ਆਪਾਂ ਆਹ ਚੀਜ਼ਾਂ ਨੂੰ ਜਮੀ ਭੁੱਲ ਗਏ। ਅੱਗੇ ਆਪਣੇ ਬਾਪ ਦਾਦੇ ਜਿਹੜੇ ਆਪਣੇ ਲਾਣੇਦਾਰ ਹੋਰ ਤੇ ਬਾਪੂ ਹੋਰ ਤੇ, ਉਹ ਆਪਣੇ ਬਾਗਲ 'ਚ ਬੈਠੇ ਬੈਠੇ ਇਹੋ ਜਿਹੇ ਕੰਮ ਕਰੀ ਜਾਂਦੇ। ਜੇ ਉਹ ਵਿਹਲੇ ਹੁੰਦੇ, ਉਹ ਕੀ ਕਰਦੇ? ਇਹ ਥੈਲਿਆਂ 'ਚੋਂ ਤਾਗੇ ਕੱਢੀ ਜਾਂਦੇ ਤੇ ਤਾਗੇ ਕੱਢ ਕੱਢ ਕੇ ਫਿਰ ਉਹਨਾਂ ਨੂੰ ਮਸਲ ਕੇ ਐਂ ਰੱਸੀਆਂ ਬਣਾਉਂਦੇ। ਰੱਸੀਆਂ ਬਣਾ ਕੇ ਮੰਜਿਆਂ 'ਚ ਦੌਣਾਂ ਪੈਂਦੀਆਂ ਤੇ ਖੇਤਾਂ 'ਚ ਮੰਨ ਲਓ ਕੰਮ ਕਰਨ ਖਾਤਰ ਇਹਨਾਂ 'ਚੋਂ ਰੱਸੀਆਂ ਵੀ ਬਣਾ ਲਾਂਦੇ। ਜਿਵੇਂ ਹੁਣ ਪੱਲੜ ਚੱਕਣ ਵਾਸਤੇ ਆਪਾਂ ਬਣਾਉਣਾ ਹੈ, ਕਿੰਨਾ ਸੋਹਣੀ ਇਹਦੀ ਰੱਸੀ ਬਣੂਗੀ। ਹੁਣ ਅਸੀਂ ਤੁਹਾਡੇ ਸਾਹਮਣੇ ਰੱਸੀ ਬਣਾਵਾਂਗੇ। ਇਹ ਅੱਜ ਕੱਲ੍ਹ ਆਪਾਂ ਸੋਹਣੀਆਂ ਚੀਜ਼ਾਂ ਨੇ ਪੱਟ ਲਏ। ਹਰ ਇੱਕ ਬੰਦਾ ਕੋਈ ਵੀ ਚੀਜ਼ ਡਿਮਾਂਡ ਕਰਦਾ ਹੈ। ਮੱਝਾਂ ਦੇ ਵੀ ਜੇ ਦੋ ਘੜੀ ਮੂਹਰੀਆਂ ਪਾਈਆਂ ਹੋਣ, ਉਹ ਵੀ ਸੋਹਣੀਆਂ ਚੰਗੇ ਰੱਸੇ ਦੀਆਂ, ਪਰ ਉਹ ਵੀ ਬਾਈ ਇਹਨਾਂ ਧਾਗਿਆਂ ਤੋਂ ਹੀ ਬਣੀਆਂ ਹੋਈਆਂ ਚੀਜ਼ਾਂ ਨੇ। ਜੇ ਧਾਗਿਆਂ ਤੋਂ ਉਹ ਥੋੜ੍ਹਾ ਜਿਹਾ ਸਜਾਵਟ ਨਾਲ ਬਣਾ ਦਿੰਦੇ ਨੇ, ਇਹ ਥੋੜ੍ਹਾ ਜਿਹਾ ਆਪਣੇ ਸਜਾਵਟ ਘੱਟ ਆਉਂਦੀ ਹੈ। ਹੁਣ ਆਹ ਰੱਸਾ ਥੈਲਾ ਹੈ, ਚੋਕਰ ਵਾਲਾ ਥੈਲਾ ਆਪਣਾ 2 ਰੁਪਈਆਂ ਦਾ ਵਿਕਦਾ, 2 ਨਹੀਂ 3 ਦਾ ਵਿਕ ਜਾਂਦਾ। ਇੱਕ ਥੈਲੇ ਤੋਂ ਇੱਕ ਮੂਹਰੀ ਆਰਾਮ ਨਾਲ ਬਣਦੀ ਹੈ ਜੇ ਆਪਾਂ ਬਣਾਉਣੀ ਹੋਵੇ। 3 ਰੁਪਈਆਂ ਦੀ ਮੂਹਰੀ ਵੀ ਤੁਸੀਂ ਬਣਾ ਸਕਦੇ ਹੋ ਜੇ ਬਣਾਉਣ ਤੇ ਆਓ। ਹੁਣ ਅਸੀਂ ਆਹ ਤੁਹਾਡੇ ਸਾਹਮਣੇ ਬਣਾਵਾਂਗੇ, ਲੈ 3 ਰੁਪਈਆਂ ਦੀ ਮੂਹਰੀ। ਕੋਈ ਕਹਿ ਦੂਗਾ ਵੀ 3 ਰੁਪਈਆਂ ਦੀ ਵੀ ਮੂਹਰੀ ਬਣਦੀ ਹੋਣੀ? ਪਰ ਆਪਾਂ ਇਸ ਚੀਜ਼ ਨੂੰ ਭੁੱਲ ਗਏ। ਆਪਣੇ ਬਾਪ ਦਾਦੇ ਕਰਦੇ ਸਾਰਾ ਕੁਝ ਆਏ ਨੇ, ਆਪਣੀ ਆਉਣ ਵਾਲੀ ਪੀੜ੍ਹੀ ਜਮੀ ਭੁੱਲ ਜੂਗੀ। ਹਜੇ ਮੈਨੂੰ ਤਾਂ, ਆਪਾਂ ਨੂੰ ਤਾਂ ਫਿਰ ਵੀ ਜਿਹੜੇ 90 ਸਨ 90 ਵਾਲੇ ਨੇ, ਉਹਨਾਂ ਨੂੰ ਤਾਂ ਫਿਰ ਵੀ ਬਣਾਉਣੇ ਆਉਂਦੇ ਨੇ, ਪਰ ਜਿਹੜੇ ਹੁਣ ਆਉਣ ਵਾਲੇ ਅੱਗੇ ਨੇ, ਉਹਨਾਂ ਨੂੰ ਜਮੀ ਵੀ ਨਹੀਂ ਕੁਛ ਆਉਣਾ। ਹੁਣ ਆਹ ਥੈਲਾ ਕੱਟ ਕੇ ਅਸੀਂ 4 ਉਂਗਲਾਂ ਦਾ ਇੱਕ ਥੈਲੇ ਚੋਂ ਕੱਟ ਲਿਆ ਕੈਂਚੀ ਨਾਲ, ਚਾਰੇ ਪਾਸੋਂ ਕੱਟੀ ਗਏ, ਕੋਈ ਵਿੱਚੋਂ ਮਤਲਬ ਤੋੜਿਆ ਨਹੀਂ ਕਿਸੇ ਪਾਸੋਂ ਵੀ। ਉਦੋਂ ਬਾਅਦ ਇਹਨੂੰ ਬਟਾ ਦੇ ਲਿਆ। ਬਟਾ ਦੇ ਕੇ ਆਹ ਚੀਜ਼ ਸਾਰੀ ਖਤਮ ਕਰਾਂਗੇ। ਆਹ ਇਹਨੂੰ ਐਨ ਬਟਾ ਬੁਟਾ ਦੇ ਕੇ ਚੰਗੀ ਤਰ੍ਹਾਂ ਐਨ ਪੂਰਾ ਕਰਕੇ, ਉਦੋਂ ਬਾਅਦ ਇਹਨੂੰ ਇੱਕ ਬੰਦਾ ਉੱਧਰ ਜਾ ਕੇ ਇਹਨੂੰ ਫੇਰ ਦੁਬਾਰਾ ਤੋਂ ਟਾਈਟ ਕਰਾਂਗੇ। ਉਦੋਂ ਬਾਅਦ ਜਿਵੇਂ ਮਰਜ਼ੀ ਮੂਹਰੀ ਬਣਾ ਲਓ, ਨਾਲੇ ਉਹ ਰੱਸੇ ਨਾਲੋਂ ਦੁੱਗਣੀ ਮਜ਼ਬੂਤੀ, ਨਾ ਇਹ ਟੁੱਟੇ। ਹਜੇ ਉਹ ਮੂਹਰੀ ਟੁੱਟ ਜੂਗੀ, ਇਹ ਨਹੀਂ ਟੁੱਟੂਗੀ। ਇਸ ਕਰਕੇ ਜੇ ਆਪਾਂ ਬੱਚਤ ਕਰਾਂਗੇ, ਜਿੱਥੇ ਜਿੱਥੇ ਬੱਚਤ ਕਰਾਂਗੇ ਤਾਂ ਹੀ ਆਪਾਂ ਨੂੰ ਬੱਚਤ ਹੋਊਗੀ। ਜੇ ਆਪਾਂ ਸ਼ੋਸ਼ੇ ਬੋਸ਼ਿਆਂ ਨਾਲ ਚਾਹੇ ਕਿੰਨੀ ਲੱਖਾਂ ਦਾ ਉਜਾੜਾ ਕਰ ਲਓ, ਉਹਨੇ ਹੋਈ ਏ ਜਾਣਾ। ਜਿੱਥੋਂ ਪੈਸਾ ਬਚਦਾ ਉੱਥੋਂ ਬਚਾਓ ਬਾਈ। ਜਿਹੜੇ ਨਵੇਂ ਮੁੰਡੇ ਨੇ ਆਪਦਾ ਕੰਮ ਕਾਮਯਾਬੀ 'ਚ ਕਰਨਾ ਚਾਹੁੰਦੇ ਨੇ, ਜਿੱਥੋਂ ਉਹਨਾਂ ਨੂੰ 2 ਰੁਪਈਆਂ ਦਾ ਫਾਇਦਾ ਹੁੰਦਾ, ਜੇ ਤੁਹਾਡਾ ਦੁੱਧ ਫਰਜ਼ ਕਰੋ 5 ਰੁਪਈਏ ਕਿਤੇ ਵੱਧ ਲੱਗਦਾ, ਤੁਸੀਂ ਪਾਓ। ਇਹ ਨਾ ਸੋਚੋ ਯਾਰ ਵੀ ਆਪਣੇ ਪਿੰਡ ਦਾ ਦੁੱਧ ਹੀ ਇਹਨੂੰ ਪਾ ਦਈਏ, ਨਾ ਕਿੱਥੇ ਬਾਹਰ ਜਾਵਾਂਗੇ। ਮੇਰਾ ਕਹਿਣ ਦਾ ਭਾਵ ਇਹੀ ਹੈ ਵੀ ਜਿੱਥੋਂ ਵੀ ਆਪਣਾ ਫਾਇਦਾ ਹੁੰਦਾ ਉੱਥੋਂ ਫਾਇਦਾ ਕਰੋ। ਇਕੱਲਾ ਇਹ ਨਾ ਦੇਖੋ ਵੀ ਯਾਰ ਕਿੱਥੇ ਜਾਵਾਂਗੇ ਕਰਨਾ, ਕਿੱਥੇ ਨਾ। ਇਸ ਕਰਕੇ ਮੇਰੀ ਇਹੀ ਵੀਡੀਓ ਬਣਾਉਣ ਦਾ ਮਕਸਦ ਹੈ ਵੀ ਆਹ ਚੀਜ਼ਾਂ ਨੂੰ ਜਿਹੜਾ ਆਪਾਂ ਭੁੱਲ ਗਏ, ਇਹ ਤੁਸੀਂ ਆਪਦਾ ਦੋ ਘੜੀ ਡੰਗ ਸਾਰ ਸਕਦੇ ਹੋ। ਜਿਹੜੀਆਂ ਆਪਣੀਆਂ ਘਰੇ ਮੱਝਾਂ ਸੂੰਦੀਆਂ ਨੇ ਜਾਂ ਬੱਚੇ ਦੇ ਰੱਸਾ ਪਾਉਣਾ, ਕੋਈ ਮੌਕੇ ਤੇ ਆਪਣੇ ਲਵੇ ਹੁੰਦਾ ਨਹੀਂ, ਘਰੇ ਥੈਲੇ ਪਏ ਹੁੰਦੇ ਨੇ, ਕੱਟ ਕੇ ਕੋਈ ਬੱਚੇ ਵਾਸਤੇ ਰੱਸਾ ਛੋਟਾ ਮੋਟਾ ਕੱਟ ਕੇ ਰੱਖ ਲਓ ਥੈਲਿਆਂ ਨਾਲ ਬਣਾ ਕੇ। ਕੋਈ ਮੌਕੇ ਤੇ ਸੰਗਲ ਟੁੱਟ ਜਾਂਦਾ, ਕੋਈ ਮੌਕੇ ਤੇ ਮੂਹਰੀ ਪਾਉਣ ਵਾਸਤੇ ਬਣਾ ਕੇ ਰੱਖ ਲਓ। ਤੇ ਇਹੋ ਜਿਹੇ ਛੋਟੇ ਛੋਟੇ ਕੰਮ ਇਹ ਬਹੁਤ ਦਿੰਦੀ ਹੈ। ਇਸ ਕਰਕੇ ਇਹ ਚੀਜ਼ਾਂ ਨੂੰ ਤੁਸੀਂ ਜ਼ਰੂਰ ਅਪਣਾ ਕੇ ਦੇਖੋ ਤੇ ਬਣਾ ਕੇ ਦੇਖੋ।